ਇੱਥੇ ਕਿਹਦਾ ਕਿਹਦਾ ਇਲਾਜ ਹੁੰਦਾ?
ਬਿੱਲੇ ਸਰਵਾਈਕਲ ਹੋਇਆ, ਥਾਇਰਾਇਡ ਹੋਇਆ, ਮੇਨ ਕਿਰਨ ਹੋਇਆ, ਸਾਰਾ ਹੁੰਦਾ।
ਸਾਰਾ ਇਲਾਜ ਹੁੰਦਾ, ਠੀਕ ਹੈ।
ਹਾਂਜੀ।
ਤੁਹਾਨੂੰ ਕਿੰਨੇ ਸਾਲ ਹੋ ਗਏ ਇਸ 'ਚ?
ਮੈਨੂੰ 42 43 ਸਾਲ ਹੋ ਗਏ।
ਤੁਸੀਂ ਡਾਕਟਰਾਂ ਨੂੰ ਪਿੱਛੇ ਛੱਡਤਾ, ਕਹਿੰਦੇ ਜਿਨ੍ਹਾਂ ਦੇ ਆਪਰੇਸ਼ਨ ਦੱਸ ਦਿੰਦੇ, ਤੁਸੀਂ ਇੱਦਾਂ ਹੀ ਠੀਕ ਕਰ ਦਿੰਦੇ ਹੋ।
ਹਾਂਜੀ, ਕੋਈ ਲੋੜ ਨਹੀਂ ਆਪਰੇਸ਼ਨ ਦੀ।
ਇਹ ਕਿਵੇਂ ਪੋਸੀਬਲ ਹੈ?
ਹੈਂ?
ਕਿਵੇਂ ਹੋ ਸਕਦਾ ਇੱਦਾਂ?
ਕਿਉਂ ਨਹੀਂ ਹੋ ਸਕਦਾ? ਸਭ ਕੁਛ ਹੁੰਦਾ, ਕੁਛ ਨਹੀਂ ਰਹਿੰਦਾ।
ਕੋਈ ਦਵਾਈ ਦਿੰਦੇ ਹੋ ਤੁਸੀਂ?
ਨਹੀਂ ਜੀ, ਦਵਾਈ ਤਾਂ ਖਾਣਾ ਜੇ ਖਾਣਾ ਤਾਂ ਬੰਦ।
ਜੇ ਕਿਸੇ ਦੇ ਗੋਡਿਆਂ 'ਚ ਦਰਦ ਹੈ, ਜੋੜਾਂ ਦਾ, ਸਰਵਾਈਕਲ ਦਾ, ਪਿੱਠ ਦਾ ਦਰਦ, ਲੱਤਾਂ ਰੀਂਹ ਦਾ ਦਰਦ, ਕੋਈ ਵੀ ਤੁਹਾਨੂੰ ਦਰਦ ਹੈਗਾ ਤਾਂ ਤੁਸੀਂ ਇੱਥੇ ਪਹੁੰਚ ਸਕਦੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ।
ਤਾਂ ਦੇਖ ਸਕਦੇ ਹੋ ਸਰਦਾਰ ਮੁਖਤਿਆਰ ਸਿੰਘ ਜੀ ਜਿਹੜੇ ਨੇ, ਇੱਥੇ ਹੀ ਇਹਨਾਂ ਦਾ ਛੋਟਾ ਜਿਹਾ ਸੈਟਅਪ ਹੈ ਤੇ ਇੱਥੇ ਹੀ ਜੋੜਾਂ ਦੇ ਦਰਦ ਹੋ ਗਏ।
ਇੱਥੇ ਹੀ ਹੋ, ਸਾਰਾ ਕੁਛ ਇੱਥੇ ਹੀ ਹੁੰਦਾ।
ਹੂੰ ਹੂੰ ਸਾਰਾ ਕੁਛ ਇੱਥੇ ਹੀ।
ਹਾਂ
ਹੁਣ ਉਹ ਬੈਠ ਸਕਦੇ ਨੇ, ਕਿੱਥੇ ਉਹ ਗੋਡਿਆਂ ਭਾਰ ਬਹਿੰਦੇ ਨਹੀਂ ਸੀ।
ਹਾਂ, ਬੈਠ ਸਕਦੇ ਹੋ, ਜੋ ਮਰਜ਼ੀ ਕਰੋ, ਦੇਖ ਲਓ।
ਹਾਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਦਾ ਲੱਗ ਰਿਹਾ ਉਹਨਾਂ ਨੂੰ। ਤੇ ਬੜੀ ਦੂਰੋਂ ਦੂਰੋਂ ਲੋਕ ਆਉਂਦੇ ਨੇ ਤੁਹਾਡੇ ਕੋਲ, ਕਿੱਥੋਂ ਕਿੱਥੋਂ ਆਉਂਦੇ ਨੇ?
ਹਾਂਜੀ, ਹਰਿਆਣੇ 'ਚੋਂ, ਪੰਜਾਬ ਤਕਰੀਬਨ ਬਚੇ ਹੀ ਨਹੀਂ ਕੋਈ।
ਕੀ ਦਿੱਕਤ ਸੀ ਤੁਹਾਨੂੰ?
ਮੈਨੂੰ ਬੈਕ ਦੀ ਪ੍ਰੋਬਲਮ ਸੀਗੀ
ਹਾਂ, ਭਸੌੜ ਨਾ ਜੀ, ਪਹਿਲਾਂ
ਠੀਕ ਹੈ,
ਅਤੇ ਸਰਵਾਈਕਲ ਦੀ ਆ
ਭਸੌੜ ਆਓ, ਫਿਰ ਮੇਰਾ ਪਿੰਡ ਆ
ਠੀਕ ਹੈ।
ਅਤੇ ਗੋਡਿਆਂ ਤੋਂ ਵੀ ਖੜ੍ਹਿਆ ਨਹੀਂ ਸੀ ਜਾਂਦਾ ਜ਼ਿਆਦਾ ਦੇਰ।
ਭਸੌੜ।
ਤੁਸੀਂ ਕਦੇ ਕਿੰਨੇ ਸਾਲਾਂ ਬਾਅਦ ਇੱਦਾਂ ਬੈਠ ਰਹੇ ਹੋ?
ਭਸੌੜ ਧੌਂਦੇ ਨਾਲ
ਪਤਾ ਨਹੀਂ 4-5 ਸਾਲ ਹੋ ਗਏ ਹੋਣਗੇ ਵੱਧ ਹੀ ਮੈਨੂੰ ਲੱਗਦਾ।
ਭਸੌੜ।
ਇੱਦਾਂ ਕਦੇ ਨਹੀਂ ਬੈਠੇ ਸੀਗੇ।
ਨਾ।
ਹਾਂਜੀ,
ਇੱਥੇ ਦਾ ਕਿਵੇਂ ਪਤਾ ਲੱਗਿਆ ਸੀ ਤੁਹਾਨੂੰ?
ਇੱਥੋਂ ਮੇਰੀ ਭੂਆ ਦੀ ਕੁੜੀ ਆਈ ਸੀਗੀ ਅਤੇ ਉਹਨਾਂ ਨੇ ਦੱਸਿਆ ਸੀਗਾ।
ਮੁਖਤਿਆਰ ਸਿੰਘ
ਉਹ ਵੀ ਪਹਿਲਾਂ ਬੈਠਿਆ ਨਹੀਂ ਸੀ ਜਾਂਦਾ ਉਹਨਾਂ ਤੋਂ, ਥੱਲੇ ਕੋਈ ਚੇਅਰ 'ਤੇ ਬੈਠਦੇ ਸੀਗੇ
ਰਜਿੰਦਰਾ ਪੁਰੀ ਦੇ ਨਾਲ ਪਿੰਡ ਹੈ।
ਠੀਕ ਹੈ।
ਅਤੇ ਹੁਣ ਜਦੋਂ ਮੈਨੂੰ ਮਿਲੇ ਤਾਂ ਉਹ ਵਧੀਆ ਥੱਲੇ ਬੈਠ ਗਏ ਸੀਗੇ ਅਤੇ ਕਹਿੰਦੇ ਮੈਂ ਤਾਂ ਜਮਾਂ ਹੀ ਠੀਕ ਹਾਂ।
ਹਾਂਜੀ,
ਹੁਣ ਉਹ ਠੀਕ ਨੇ ਨਾ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ, punjabislifestyle ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਖੁਸ਼ਬੂ ਸ਼ਰਮਾ ਸਵਾਗਤ ਕਰਦੀ ਤੁਹਾਡਾ। ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਭਸੌੜ ਪਿੰਡ ਦੇ ਵਿੱਚ, ਕਿਉਂਕਿ ਬੀਬੀਆਂ ਨੂੰ ਕਹਿ ਲਓ ਜਾਂ ਜਿਹੜੇ ਬਜ਼ੁਰਗ ਨੇ, ਅੱਜ ਕੱਲ੍ਹ ਤਾਂ ਨੌਜਵਾਨਾਂ ਨੂੰ ਵੀ ਦਿੱਕਤ ਹੁੰਦੀ ਹੈ ਕਿ ਸਾਡੇ ਸਰਵਾਈਕਲ ਹੈ, ਇੰਨਾ ਜ਼ਿਆਦਾ ਫੋਨ ਚਲਾਉਣਾ। ਬਟ ਇਹ ਹੈ ਕਿ ਆਪਾਂ ਮੈਡੀਸਿਨ ਨਹੀਂ ਖਾਣਾ ਚਾਹੁੰਦੇ, ਸਾਨੂੰ ਹੁੰਦਾ ਕਿ ਅਸੀਂ ਦਵਾਈਆਂ ਨਾ ਖਾਈਏ, ਕੁਛ ਉੱਦਾਂ ਹੀ ਇਲਾਜ ਹੋ ਜਾਵੇ ਤਾਂ ਜ਼ਿਆਦਾ ਵਧੀਆ। ਤਾਂ ਅੱਜ ਤੁਹਾਨੂੰ ਇੱਥੇ ਲੈ ਕੇ ਪਹੁੰਚੀ ਹਾਂ ਸਰਦਾਰ ਮੁਖਤਿਆਰ ਸਿੰਘ ਜੀ, ਬਹੁਤ ਪੁਰਾਣੇ ਨੇ, ਕਿੰਨੇ 45 ਜਾਂ 50 ਸਾਲਾਂ ਤੋਂ ਉਹ ਇੱਥੇ ਇੱਦਾਂ ਦੀ ਸੇਵਾ ਨਿਭਾ ਰਹੇ ਨੇ। ਉਹਨਾਂ ਦੇ ਹੱਥਾਂ ਦੇ ਵਿੱਚ ਹੀ ਕਹਿ ਸਕਦੇ ਕੋਈ ਜਾਦੂ ਹੈ ਜਾਂ ਕੀ ਕਰਾਮਾਤ ਹੈ, ਇਹ ਆਪਾਂ ਨੂੰ ਨਹੀਂ ਪਤਾ ਤੁਸੀਂ, ਬਟ ਜਿਹੜੇ ਵੀ ਲੋਕ ਇੱਥੇ ਪਹੁੰਚਦੇ ਨੇ ਨਾ, ਉਹਨਾਂ ਨੂੰ ਫਰਕ ਜ਼ਰੂਰ ਪੈਂਦਾ, ਉਹਨਾਂ ਨੂੰ ਕੋਈ ਜਿਹੜੀ ਵੀ ਦਵਾਈ ਖਾ ਰਹੇ ਨੇ ਉਹ ਬੰਦ ਕਰਨੀ ਪੈਂਦੀ ਹੈ। ਬਾਕੀ ਆਪਾਂ ਅੰਦਰ ਜਾ ਕੇ ਗੱਲਬਾਤ ਕਰਦੇ, ਤਾਂ ਤੁਸੀਂ ਵੀ ਜ਼ਰੂਰ ਪਹੁੰਚੋ ਜੇ ਤੁਹਾਨੂੰ, ਤੇ ਵੀਡੀਓ ਨੂੰ ਵੀ ਪੂਰਾ ਦੇਖਿਓ। ਜੇ ਤੁਹਾਨੂੰ ਗੋਡਿਆਂ ਦੀ ਕੋਈ ਵੀ ਸਮੱਸਿਆ ਜਾਂ ਸਰਵਾਈਕਲ ਦੀ ਕੋਈ ਵੀ ਸਮੱਸਿਆ ਤਾਂ ਇੱਥੇ ਜ਼ਰੂਰ ਪਹੁੰਚ ਕਰੋ। ਬਾਕੀ ਆਪਾਂ ਡਾਕਟਰ ਮੁਖਤਿਆਰ ਸਿੰਘ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਦੇਖ ਸਕਦੇ ਹੋ ਤੁਸੀਂ ਇਲਾਜ ਹੋ ਰਿਹਾ।
ਲੈ ਹੁਣ ਦਿਖਾ ਖਿੱਚ ਪੈਂਦੀ, ਹੁਣ ਦਿਖਾ।
ਸਤਿ ਸ਼੍ਰੀ ਅਕਾਲ ਬਾਪੂ ਜੀ, ਸਿਹਤ ਕਿਵੇਂ ਆ?
ਸਤਿ ਸ਼੍ਰੀ ਅਕਾਲ।
ਵਧੀਆ?
ਹਾਂਜੀ,
ਤੁਸੀਂ ਸਾਰਿਆਂ ਨੂੰ ਤੰਦਰੁਸਤ ਕਰ ਰਹੇ ਹੋ, ਇਹਨਾਂ ਨੂੰ ਕੀ ਦਿੱਕਤ ਹੈਗੀ ਆ?
ਇਹ ਪਿੱਠ ਦੀ ਸੀਗੀ ਅਤੇ ਗੋਡਿਆਂ ਦੀ ਆ, ਹੁਣ ਸਰਵਾਈਕਲ ਦੀ ਆ।
ਹੁਣ ਸਰਵਾਈਕਲ ਦੀ ਆ। ਅੱਛਾ ਜੀ, ਇੱਥੇ ਕਿਹਦਾ ਕਿਹਦਾ ਇਲਾਜ ਹੁੰਦਾ?
ਹਾਂ। ਬਿੱਲੇ ਸਰਵਾਈਕਲ ਹੋਇਆ, ਥਾਈਰਾਇਡ ਹੋਇਆ, ਮੇਨ ਹੋਇਆ, ਸਾਰਾ ਹੁੰਦਾ।
ਸਾਰਾ ਇਲਾਜ ਹੁੰਦਾ, ਠੀਕ ਹੈ।
ਹਾਂਜੀ।
ਤੁਹਾਨੂੰ ਕਿੰਨੇ ਸਾਲ ਹੋ ਗਏ ਇਸ 'ਚ?
ਮੈਨੂੰ 42 43 ਸਾਲ ਹੋ ਗਏ।
ਤੁਸੀਂ ਡਾਕਟਰਾਂ ਨੂੰ ਪਿੱਛੇ ਛੱਡਤਾ, ਕਹਿੰਦੇ ਜਿਨ੍ਹਾਂ ਦੇ ਆਪਰੇਸ਼ਨ ਦੱਸ ਦਿੰਦੇ, ਤੁਸੀਂ ਇੱਦਾਂ ਹੀ ਠੀਕ ਕਰ ਦਿੰਦੇ ਹੋ।
ਹਾਂਜੀ, ਕੋਈ ਲੋੜ ਨਹੀਂ ਆਪਰੇਸ਼ਨ ਦੀ।
ਇਹ ਕਿਵੇਂ ਪੋਸੀਬਲ ਹੈ?
ਹੈਂ?
ਕਿਵੇਂ ਹੋ ਸਕਦਾ ਇੱਦਾਂ?
ਕਿਉਂ ਨਹੀਂ ਹੋ ਸਕਦਾ? ਸਭ ਕੁਛ ਹੁੰਦਾ, ਕੁਛ ਨਹੀਂ ਰਹਿੰਦਾ।
ਕੋਈ ਦਵਾਈ ਦਿੰਦੇ ਹੋ ਤੁਸੀਂ?
ਨਹੀਂ ਜੀ, ਦਵਾਈ ਤਾਂ ਖਾਣਾ ਜੇ ਖਾਨਾ ਤਾਂ ਬੰਦ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਤਾਂ ਦੇਖ ਸਕਦੇ ਹੋ ਸਰਦਾਰ ਮੁਖਤਿਆਰ ਸਿੰਘ ਜੀ ਜਿਹੜੇ ਨੇ, ਇੱਥੇ ਹੀ ਇਹਨਾਂ ਦਾ ਛੋਟਾ ਜਿਹਾ ਸੈਟਅਪ ਹੈ ਤੇ ਇੱਥੇ ਹੀ ਜੋੜਾਂ ਦੇ ਦਰਦ ਹੋ ਗਏ।
ਇੱਥੇ ਹੀ ਹੋ, ਸਾਰਾ ਕੁਛ ਇੱਥੇ ਹੀ ਹੁੰਦਾ।
ਹੂੰ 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 ਹੂੰ, ਸਾਰਾ ਕੁਛ ਇੱਥੇ ਹੀ।
ਹਾਂ।
ਹੁਣ ਉਹ ਬੈਠ ਸਕਦੇ ਨੇ, ਕਿੱਥੇ ਉਹ ਗੋਡਿਆਂ ਭਾਰ ਬਹਿੰਦੇ ਨਹੀਂ ਸੀ।
ਹਾਂ, ਬੈਠ ਸਕਦੇ ਹੋ, ਸਕਦੇ ਜੋ ਮਰਜ਼ੀ ਕਰੋ, ਦੇਖ ਲਓ।
ਹਾਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਦਾ ਲੱਗ ਰਿਹਾ ਉਹਨਾਂ ਨੂੰ। ਤੇ ਬੜੀ ਦੂਰੋਂ ਦੂਰੋਂ ਲੋਕ ਆਉਂਦੇ ਨੇ ਤੁਹਾਡੇ ਕੋਲ?
ਹਾਂਜੀ।
ਕਿੱਥੋਂ ਕਿੱਥੋਂ ਆਉਂਦੇ ਨੇ?
ਹਰਿਆਣੇ 'ਚੋਂ, ਪੰਜਾਬ ਤਕਰੀਬਨ ਬਚੇ ਹੀ ਨਹੀਂ ਕੋਈ।
ਅੱਛਾ ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ।
ਕੀ ਜਾਦੂ ਹੈ ਤੁਹਾਡੇ ਹੱਥਾਂ 'ਚ ਇੱਦਾਂ ਦਾ?
ਮਾਲਕ ਨੂੰ ਪਤਾ, ਮੈਨੂੰ ਪਤਾ ਨਹੀਂ।
ਅੱਛਾ ਜੀ।
ਮਾਲਕ ਨੂੰ ਪਤਾ, ਜੋ ਕੁਝ ਕਰਦਾ ਉਹੀ ਕਰਦਾ।
ਜਿਹੜੇ ਕਹਿੰਦੇ ਗਰੀਸ ਖਤਮ ਹੋ ਗਈ ਸਾਡੇ ਗੋਡਿਆਂ 'ਚੋਂ, ਉਹ ਸਾਰਾ ਕੁਛ ਠੀਕ ਹੋ ਜਾਏਗਾ?
ਉਹ ਸਾਰਾ ਕੁਛ ਹੀ ਹੋ ਜੂ।
ਤਾਂ ਯਾਨੀ ਤੁਸੀਂ ਜ਼ਰੂਰ ਇੱਥੇ ਇਲਾਜ ਕਰਾ ਸਕਦੇ ਹੋ। ਬਹੁਤੀ ਜ਼ਿਆਦਾ ਉਹ ਗੱਲਬਾਤ ਨਹੀਂ ਕਰਦੇ ਹੈਗੇ, ਪਰ ਹਾਂ ਨੌਲੇਜ ਤੁਹਾਨੂੰ ਥੋੜ੍ਹੀ ਬਹੁਤ ਦੱਸ ਦਿੱਤੀ ਹੈ ਗੱਲਬਾਤ ਕਿ ਜੇ ਕਿਸੇ ਦੇ ਗੋਡਿਆਂ 'ਚ ਦਰਦ ਹੈ, ਜੋੜਾਂ ਦਾ, ਸਰਵਾਈਕਲ ਦਾ, ਪਿੱਠ ਦਾ ਦਰਦ, ਲੱਤਾਂ ਰੀਂਹ ਦਾ ਦਰਦ, ਕੋਈ ਵੀ ਤੁਹਾਨੂੰ ਦਰਦ ਹੈਗਾ ਤਾਂ ਤੁਸੀਂ ਇੱਥੇ ਪਹੁੰਚ ਸਕਦੇ ਹੋ।
ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਇਹ ਰਤਨਾ ਵੀ ਪਿੰਡ ਕਹਿੰਦੇ ਆ, ਰਜਿੰਦਰਾਪੁਰੀ ਵੀ ਕਹਿੰਦੇ ਆ।
ਆਂਟੀ ਜੀ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਵੀ।
ਹਾਂਜੀ, ਇਹ dhuri ਮੇਰੇ ਕੋਲ ਸੈਂਟਰ ਜੇ ਚੱਲ
ਮੇਰਾ ਨਾਮ ਜਸਵੰਤ ਕੌਰ।
ਕਿਵੇਂ ਦਾ ਲੱਗ ਰਿਹਾ ਹੁਣ, ਹਲਕਾ ਲੱਗ ਰਿਹਾ?
ਜਾਂਦਾ।
ਪਹਿਲਾਂ ਨਾਲੋਂ ਠੀਕ ਆ।
ਕੀ ਦਿੱਕਤ ਸੀ ਤੁਹਾਨੂੰ?
ਮੈਨੂੰ ਬੈਕ ਦੀ ਪ੍ਰੋਬਲਮ ਸੀਗੀ
ਹਾਂ, ਭਸੌੜ ਨਾ ਜੀ,
ਠੀਕ ਹੈ,
ਅਤੇ ਸਰਵਾਈਕਲ ਦੀ ਆ
ਪਹਿਲਾਂ ਭਸੌੜ ਆਓ, ਫਿਰ ਮੇਰਾ ਪਿੰਡ ਆ
ਠੀਕ ਹੈ।
ਅਤੇ ਗੋਡਿਆਂ ਤੋਂ ਵੀ ਖੜ੍ਹਿਆ ਨਹੀਂ ਸੀ ਜਾਂਦਾ ਜ਼ਿਆਦਾ ਦੇਰ।
ਭਸੌੜ।
ਤੁਸੀਂ ਕਦੇ ਕਿੰਨੇ ਸਾਲਾਂ ਬਾਅਦ ਇੱਦਾਂ ਬੈਠ ਰਹੇ ਹੋ?
ਭਸੌੜ ਭੱਬੇ ਨਾਲ
ਪਤਾ ਨਹੀਂ 4-5 ਸਾਲ ਹੋ ਗਏ ਹੋਣਗੇ ਵੱਧ ਹੀ ਮੈਨੂੰ ਲੱਗਦਾ।
ਭਸੌੜ।
ਇੱਦਾਂ ਕਦੇ ਨਹੀਂ ਬੈਠੇ ਸੀਗੇ?
ਨਾ।
ਹਾਂਜੀ, ਇਹ ਮੇਨ ਰੋਡ ਉੱਤੇ, ਮੇਨ ਰੋਡ ਉੱਤੇ ਆ
ਕਿਆ ਬਾਤ ਹੈ। ਦਰਦ ਹੋ ਰਹੀ ਹੈ?
ਹਾਂ, ਥੋੜ੍ਹੀ ਥੋੜ੍ਹੀ ਹੁੰਦੀ
ਉੱਦਾਂ ਘੱਟ ਹੀ ਹੈ।
ਮੇਨ।
ਹੁਣ ਹਜੇ ਦਿਖਾਉਂਦੀ ਆ ਹੁਣ।
ਹਾਂਜੀ, ਚੜ੍ਹਦੀ ਬੰਨੇ ਪਾਸੇ ਆ
ਇੱਥੇ ਦਾ ਕਿਵੇਂ ਪਤਾ ਲੱਗਿਆ ਸੀ ਤੁਹਾਨੂੰ?
ਇੱਥੋਂ ਮੇਰੀ ਭੂਆ ਦੀ ਕੁੜੀ ਆਈ ਸੀਗੀ
ਅੱਛਾ ਜੀ, ਅੱਛਾ,
ਮੁਖਤਿਆਰ ਸਿੰਘ।
ਅਤੇ ਉਹਨਾਂ ਨੇ ਦੱਸਿਆ ਸੀਗਾ, ਉਹ ਵੀ ਪਹਿਲਾਂ ਬੈਠਿਆ ਨਹੀਂ ਸੀ ਜਾਂਦਾ ਉਹਨਾਂ ਤੋਂ ਥੱਲੇ, ਕੋਈ ਚੇਅਰ 'ਤੇ
ਉਹ ਠੀਕ,
ਰਜਿੰਦਰਾਪੁਰੀ ਵੀ ਕਹਿੰਦੇ ਆ ਕਾਗਜ਼ਾਂ 'ਚ।
ਬੈਠਦੇ ਸੀਗੇ।
ਠੀਕ ਹੈ।
ਹਾਂਜੀ
ਅਤੇ ਹੁਣ ਜਦੋਂ ਮੈਨੂੰ ਮਿਲੇ ਤਾਂ ਉਹ ਵਧੀਆ ਥੱਲੇ ਬੈਠਦੇ ਸੀਗੇ
ਹੂੰ ਹੂੰ ਹੂੰ।
ਹਾਂਜੀ।
ਅਤੇ ਕਹਿੰਦੀ ਮੈਂ ਤਾਂ ਜਮਾਂ ਹੀ ਠੀਕ ਹਾਂ।
ਹੁਣ ਉਹ ਠੀਕ ਨੇ ਨਾ?
ਹਾਂਜੀ।
ਕਿਆ ਬਾਤ ਹੈ। ਤੇ ਬਾਕੀਆਂ ਨੂੰ ਕਹੋਗੇ ਕਿ ਇੱਥੇ ਪਹੁੰਚਣਾ ਚਾਹੀਦਾ, ਐਡੇ ਐਡੇ ਪੈਸੇ ਆਪਾਂ ਹੋਸਪਿਟਲਾਂ 'ਚ ਲਾਉਂਦੇ ਹਾਂ।
ਹਾਂਜੀ ਹਾਂਜੀ, ਹੁਣ ਗਾਹਾਂ ਦੱਸਾਂਗੇ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਤਾਂ ਇਹ ਬਿਲਕੁਲ ਠੀਕ ਨੇ ਉਹ, ਥੋੜ੍ਹਾ ਜਿਹਾ ਉਹਨਾਂ ਨੂੰ ਅੱਛਾ ਫੀਲ ਹੋ ਰਿਹਾ, ਕਿੰਨੇ ਹੀ ਸਾਲਾਂ ਬਾਅਦ ਉਹ ਇੱਦਾਂ ਗੋਡਿਆਂ ਭਾਰ ਬੈਠੇ ਨੇ।
ਇਹ ਹਜੇ ਹੈਗਾ ਗੋਡਾ।
ਬਾਪੂ ਜੀ, ਇੱਥੇ ਦਾ ਐਡਰੈਸ ਕੀ ਪੈਂਦਾ?
ਇਹ ਜੀ ਵੇਲੇ ਕਾਗਜ਼ਾਂ 'ਚ ਰਜਿੰਦਰਾਪੁਰੀ ਆਉਂਦਾ।
ਅੱਛਾ ਜੀ।
ਜੇ ਪਿੰਡ 'ਚ ਕੱਢੀਏ।
ਠੀਕ ਹੈ।
ਅਤੇ ਉਹ ਰੰਚਣਾ ਕਹਿੰਦੇ ਨੇ।
ਰੰਚਣਾ ਪਿੰਡ।
ਹਾਂ।
ਰੰਚਣਾ ਪਿੰਡ ਪਸੌੜ ਪਿੰਡ ਦੇ ਬਿਲਕੁਲ ਲਾਗੇ। ਤੁਸੀਂ ਨਾ ਲੋਕੇਸ਼ਨ ਵੀ ਲਗਾ ਸਕਦੇ ਹੋ, ਡਾਕਟਰ ਮੁਖਤਿਆਰ ਸਿੰਘ ਔਰਥੋ ਵਾਲੇ, ਤਾਂ ਤੁਹਾਨੂੰ ਪੂਰੀ ਐਗਜ਼ੈਕਟ ਇੱਥੇ ਤੱਕ ਦੀ ਲੋਕੇਸ਼ਨ ਜਿਹੜੀ ਆ ਉਹ ਵੀ ਮਿਲ ਜਾਏਗੀ। ਤੇ ਬਾਕੀ ਉਹਨਾਂ ਦਾ ਨੰਬਰ ਵੀ ਆ, ਇਹ ਦਿਖਾ ਦਿਓ ਇੱਕ ਵਾਰ। ਤੇ ਇਹ ਮੰਗਲਵਾਰ, ਰੁਕ ਜਾਓ, ਸੋਮਵਾਰ ਦੇ ਦਿਨ ਜਿਹੜੀ ਹੈ ਇਹ ਛੁੱਟੀ ਰਹਿੰਦੀ ਹੈ, ਤਾਂ ਸੋਮਵਾਰ ਨੂੰ ਛੱਡ ਕੇ ਤੁਸੀਂ ਕਿਸੇ ਵੀ ਦਿਨ ਇੱਥੇ ਪਹੁੰਚ ਸਕਦੇ ਹੋ। 8 ਵਜੇ ਤੋਂ 5 ਵਜੇ ਤੱਕ ਇਹ ਓਪਨ ਹੁੰਦਾ ਹੈ। ਤਾਂ ਜ਼ਰੂਰ ਤੁਹਾਨੂੰ ਅਗਰ ਕੋਈ ਵੀ ਤਕਲੀਫ ਹੈ, ਇੰਨੇ ਪੈਸੇ ਆਪਾਂ ਲਗਾ ਰਹੇ ਹਾਂ ਬਾਹਰ, ਇੱਥੇ ਤੁਹਾਡਾ 2 ਜਾਂ 300 ਰੁਪਏ ਦੇ ਮਹਿਜ਼ ਦੇ ਵਿੱਚ ਹੀ ਤੁਹਾਡਾ ਇਲਾਜ ਹੋ ਜਾਏਗਾ। ਤਾਂ ਸਰਦਾਰ ਮੁਖਤਿਆਰ ਸਿੰਘ ਜੀ ਹਮੇਸ਼ਾ ਰੈਡੀ ਨੇ ਤੁਹਾਡੇ ਇਲਾਜ ਲਈ। ਜ਼ਰੂਰ ਇੱਥੇ ਪਹੁੰਚ ਕਰਿਓ, ਕੋਈ ਵੀ ਦਿੱਕਤ ਹੈ ਸਲਾਹ ਲੈ ਕੇ ਜ਼ਰੂਰ ਇੱਕ ਵਾਰ ਜਾਇਓ। ਬਣੇ ਰਹੋ ਸਾਡੇ ਨਾਲ, ਧੰਨਵਾਦ।